ਜੇਸੀਬੀ ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ ਜੇਸੀਬੀ, ਤਾਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਅੱਛਾ ਅੱਛਾ।
ਤੇ ਇੱਕ ਮੁੰਡੇ ਦੀ ਦਾ ਜਿਹੜਾ ਨਾਮ ਸੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ 'ਚ, ਤੇ ਇੱਕ ਦੀ ਸਾਢੇ ਕੁ ਬਾਰਾਂ ਵਜੇ ਮੌਤ ਹੋ ਗਈ। ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਮਹਿਕਮੇ ਦਾ,
ਹਾਂ, ਤੇ ਡਰਾਈਵਰ ਵਗੈਰਾ ਦਾ ਪਤਾ ਲੱਗਿਆ?
ਨਹਿਰ ਬਣਦੀ ਪਈ ਆ। ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਹੀ ਇੱਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ। ਇੰਨੇ ਨੂੰ ਲੋ- ਲੋਕ ਇਕੱਠੇ ਹੋਏ, ਉਹ ਫਰਾਰ ਹੋ ਗਿਆ।
ਜੇਸੀਬੀ। ਹੈਲਮਟ ਪਾਇਆ ਹੋਇਆ ਸੀ ਮੁੰਡੇ ਦਾ ਨਾ। ਪਰੀ ਹੈਗੀ।
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ।
ਅੱਛਾ, ਕੀ ਵਾ- ਵਾਪਰਿਆ ਜੀ ਕੀ?
ਇਹ ਰਾਤ ਦੋ ਲੜਕੇ ਸੀਗੇ ਕੋਈ ਵੀਹ ਵੀਹ ਸਾਲ ਦੇ, ਤੇ ਇੱਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ, ਤੇ ਇੱਕ ਹੋਰ ਸਾਡੇ ਮਹਿਰਿਆਂ ਦਾ ਸੀਗਾ ਮੁੰਡਾ।
ਹਾਂ। ਹੂੰ।
ਤੇ ਉਹ ਇੱਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ, ਤੇ ਇੱਧਰੋਂ ਕਰਹਾਲੀ ਸਾਹਿਬ ਕੰਨ ਤੋਂ ਜੇਸੀਬੀ ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ ਜੇਸੀਬੀ, ਤਾਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਅੱਛਾ ਅੱਛਾ।
ਤੇ ਇੱਕ ਮੁੰਡੇ ਦੀ ਦਾ ਜਿਹੜਾ ਨਾਮ ਸੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ 'ਚ, ਤੇ ਇੱਕ ਦੀ ਸਾਢੇ ਕੁ ਬਾਰਾਂ ਵਜੇ ਮੌਤ ਹੋ ਗਈ।
ਹਾਂ, ਦੋਹਾਂ ਦੀ ਡੈਥ ਹੋ ਗਈ?
ਹਾਂ, ਦੋਨਾਂ ਦੀ ਡੈਥ ਹੋ ਗਈ। ਬਹੁਤ ਜ਼ਿਆਦਾ ਮਾੜਾ।
ਪਟਿਆਲੇ ਤੋਂ ਆ ਰਹੇ ਸੀ ਜੀ?
ਹਾਂ, ਉਹ ਮੁੰਡੇ ਪਟਿਆਲੇ ਕੰਮ ਲੱਗੇ ਹੋਏ ਸੀਗੇ, ਉਹ ਰੈਗੂਲਰ ਜਾਂਦੇ ਸੀਗੇ ਰੋਜ਼ ਮੈਡੀਕਲ।
ਅੱਛਾ, ਜੇਸੀਬੀ ਕਿੰਨਾ ਦੀ ਬਾਈ?
ਜੇਸੀਬੀ ਦੀ ਹਲੇ ਪੜਤਾਲ ਕਰ ਰਹੇ ਨੇ। ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਮਹਿਕਮੇ ਦਾ,
ਹਾਂ, ਤੇ ਡਰਾਈਵਰ ਵਗੈਰਾ ਦਾ ਪਤਾ ਲੱਗਿਆ?
ਨਹਿਰ ਬਣਦੀ ਪਈ ਆ। ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਹੀ ਇੱਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ। ਇੰਨੇ ਨੂੰ ਲੋ- ਲੋਕ ਇਕੱਠੇ ਹੋਏ, ਉਹ ਫਰਾਰ ਹੋ ਗਿਆ।
ਜੇਸੀਬੀ ਅੰਦਰ ਹੈ ਬਾਈ?
ਜੇਸੀਬੀ ਹਾਂ ਉਰੇ ਕਬਜ਼ੇ 'ਚ ਆ।
ਹਾਂ।
ਹਾਂ, ਪੁਲਿਸ ਵੀ ਆ ਗਈ ਤੇ ਦੇਖੋ ਹੁਣ ਕਾਰਵਾਈ ਕਰਦੇ ਆ ਕੀ।
ਪਰਿਵਾਰਾਂ 'ਚ ਕੌਣ ਕੌਣ ਆ ਬਾਈ ਜਿਹੜੇ ਮੁੰਡੇ ਦੀ ਡੈਥ ਹੋਈ?
ਪਰਿਵਾਰ 'ਚ ਹੈਗੇ ਨੇ, ਜਿਹੜੇ ਦੀ ਔਨ the spot death ਹੋਈ ਆ, ਉਹ ਮੰਮੀ ਆ, ਇੱਕ ਡੈਡੀ ਆ, ਇੱਕ ਉਹਦੀ ਸਿਸਟਰ ਸੀਗੀ, ਚਾਰ ਜੀ ਸੀਗੇ ਤੇ ਇੱਕ ਇਕੱਲਾ ਹੀ ਭਾਈ ਸੀ, ਉਹ ਡੈਥ ਹੋ ਗਈ। ਤੇ ਜਿਹੜਾ ਦੂ- ਦੂਸਰਾ ਮੁੰਡਾ ਸੀਗਾ, ਉਹਦੇ ਡੈਡੀ ਦੀ ਹੋ ਗਈ ਦਸ ਕੁ ਪੰਦਰਾਂ ਕੁ ਸਾਲ ਡੈਥ ਹੋਈ ਨਹੀਂ, ਤੇ ਉਹ ਦੋ ਬ੍ਰਦਰ ਸੀਗੇ, ਇੱਕ ਕਮਾਉਣ ਵਾਲੇ।
ਕਮਾਉਣ ਵਾਲੇ ਇਕੱਲੀ ਤੇ?
ਹਾਂ ਜੀ, ਕਮਾਉਣ ਵਾਲੇ ਇਕੱਲੇ ਹੀ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਹੀ ਮਾੜਾ ਹੋਇਆ। ਤੇ ਹਾਂ, ਇੱਕੋ ਪਿੰਡ ਦੇ ਨੇ, ਨੇੜੇ ਨੇੜੇ ਘਰ ਨੇ ਦੋਨਾਂ ਦੇ।
ਇੱਕੋ ਪਿੰਡ ਦੇ ਨੇ ਬਾਈ ਦੋਹੇ? ਦੋਹੇ ਕੰਮ ਇਕੱਠੇ ਕਰਦੇ ਪਟਿਆਲੇ ਜੀ?
ਹਾਂ, ਕੰਮ ਇਕੱਠੇ ਕਰਦੇ ਸੀਗੇ ਦੋਨੋਂ ਹੀ।
ਅੱਛਾ ਜੀ।
ਹੂੰ। ਤੇ ਇਹਨਾਂ ਦੀ ਬੇਨਤੀ ਹੈ ਵੀ ਇਹਨਾਂ ਦੀ ਬਹੁਤ ਜ਼ਿਆਦਾ ਭਿਆਨਕ ਹਾਦਸਾ ਹੋਇਆ ਬਹੁਤ ਜ਼ਿਆਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਵੀ ਜਲਦ ਤੋਂ ਜਲਦ ਕਾਰਵਾਈ ਹੋ ਕੇ ਇਹਨਾਂ ਨੂੰ ਘੜੀਸਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ।
ਗ੍ਰਿਫਤਾਰ ਕਰੇ।
ਬਾਈ, ਮੇਰਾ ਨਾਮ ਮਨਦੀਪ ਸਿੰਘ ਆ, ਪਿੰਡ ਮੇਰਾ ਕਰਹਾਲੀ ਹੈ ਅਤੇ ਰਾਤ ਇੱਥੇ ਗੁਰਦੁਆਰਾ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਮੇਰਾ ਬ੍ਰਦਰ ਸੀਗਾ ਅਤੇ ਇੱਕ ਸਾਡੇ ਗੁਆਂਢੀਆਂ ਦਾ ਮੁੰਡਾ ਸੀਗਾ। ਉਹ ਦੋਨੋਂ ਹੀ ਕੰਮ ਤੋਂ ਆ ਰਹੇ ਸੀਗੇ ਅਤੇ ਜੇਸੀਬੀ ਵਾਲੇ ਨੇ ਰੋਂਗ ਸਾਈਡ ਆ ਕੇ ਉਹਨਾਂ ਦੇ ਵਿੱਚ ਟੱਕਰ ਮਾਰੀ, ਜਿਹਦੇ ਵਿੱਚ ਮੇਰੇ ਬ੍ਰਦਰ ਦੀ ਮੌਕੇ 'ਤੇ ਹੀ ਡੈਥ ਹੋ ਗਈ ਅਤੇ ਨਾਲ ਵਾਲੇ ਮੁੰਡੇ ਦੀ ਜਾ ਕੇ ਹੋਸਪਿਟਲ 'ਚ ਡੈਥ ਹੋਈ ਹੈ।
ਕੀ ਨਾਮ ਕੀ ਹੈ ਬਾਈ ਦੋਹਾਂ ਮੁੰਡੇ ਦਾ?
ਇੱਕ ਦਾ ਤੇਜ ਤੇਜਿੰਦਰ ਸਿੰਘ ਹੈ ਜੀ, ਇੱਕ ਦਾ ਅ- ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ।
ਅੱਛਾ ਬਾਈ, ਕੰਮ ਕਿੱਥੇ ਕਰਦੇ ਤੇ? ਇਹ ਕੰਮ ਤੋਂ ਆ ਰਹੇ ਸੀ?
ਹਾਂ ਜੀ, ਇਹ ਮਾਤਾ ਕੌਸ਼ੱਲਿਆ ਦੇ ਸਾਹਮਣੇ ਮੈਡੀਕਲ ਹਾਲ 'ਤੇ ਲੱਗਿਆ ਹੋਇਆ ਸੀਗਾ ਜਿਹੜਾ ਮੇਰਾ ਬ੍ਰਦਰ ਹੈ ਜੀ, ਤੇਜਿੰਦਰ ਸਿੰਘ।
ਹਾਂ, ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਸਾਢੇ ਕੁ ਅੱਠ ਅਤੇ ਅੱਠ ਦੇ ਵਿੱਚ ਦੇ ਹੋਇਆ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਬਾਈ?
ਸਾਡੀ ਇਹੀ ਮੰਗ ਹੈ ਵੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ,
ਜੋ ਜੇਸੀਬੀ ਵਾਲੇ ਨੇ, ਇਹਨਾਂ ਤੋਂ ਸਾਨੂੰ ਇਹੀ ਮੰਗ ਹੈ ਵੀ ਸਰ।
ਉਮਰ ਕਿੰਨੀ ਕਿੰਨੀ ਦੀ ਬਾਈ ਦੋਹਾਂ ਦੀ?
ਉਮਰ ਹਾਲੇ ਬਾਈ ਉੱਨੀ ਸਾਲ ਦੀ ਸੀ, ਇੱਕ ਵੀਹ ਦੀ ਵੀਹ ਕੁ ਸਾਲ ਦੀ।
ਅੱਛਾ ਜੀ, ਠੀਕ।
ਪਿੰਡ ਕੁਰਾਲੀ ਸਾਹਿਬ ਆ।
ਹਾਂ,
ਇਹ ਜੇਬੀਸੀ ਇੱਧਰੋਂ ਆ ਰਹੀ ਸੀ ਰਾਮ ਨਵਾਂ ਗਾਉਂ ਸਾਈਡ ਤੋਂ। ਮੁੰਡੇ ਦੋ ਕੁਰਾਲੀ ਦੇ ਸੀ, ਇੱਧਰੋਂ ਆ ਰਹੇ ਸੀ ਪਟਿਆਲੇ ਤੋਂ।
ਅੱਛਾ,
ਇਹ ਕੁਰਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਹੀ ਜੇਬੀਸੀ ਵਾਲਾ ਦੂਜੀ ਸਾਈਡ ਰੋਂਗ ਸਾਈਡ ਜਾ ਕੇ ਵਿੱਚ ਮੋਟਰਸਾਈਕਲ ਮਾ- ਉਹ ਪੂਰੇ ਮੋਟਰਸਾਈਕਲ 'ਚ ਮਾਰੀ ਨੇ ਆਪਣੇ ਜੇਬੀਸੀ ਜੀ।
ਚੁੱਪ ਕਰੋ। ਹਾਂਜੀ, ਅੱਛਾ। ਤੇ ਸਰ ਕਿੰਨੇ ਬੰਦੇ ਦੀ ਜਿਹੜੀ ਡੈਥ ਹੋਈ ਹੈ, ਕੋਈ ਨਾਮ ਵਗੈਰਾ ਪਤਾ?
ਦੋ ਦੀ ਹਾਂ, ਇੱਕ ਮੁੰਡਾ ਤਜਿੰਦਰ ਆ, ਗੁਰਮੁਖ ਸਿੰਘ ਦਾ ਮੁੰਡਾ ਜੀ।
ਹਾਂ,
ਇੱਕ ਅੰਮ੍ਰਿਤਪਾਲ ਆ, ਬਲਜਿੰਦਰ ਸਿੰਘ ਦਾ ਮੁੰਡਾ ਜੀ।
ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਕੁਰਾਲੀ ਸਾਹਿਬ ਪਿੰਡ ਦੇ ਨੇ ਜੀ।
ਠੀਕ ਹੈ ਸਰ, ਜੇਸੀਬੀ ਦਾ ਪਤਾ ਲੱਗਿਆ ਕਿੰਨਾ ਦੀ ਜੇਸੀਬੀ ਹੈ?
ਹਾਂ, ਮਾਲਕ ਦਾ ਪਤਾ ਲੱਗ ਗਿਆ ਜੀ, ਡਰਾਈਵਰ ਦਾ ਨਹੀਂ ਪਤਾ ਲੱਗਾ, ਉਹਦਾ ਭੱਜ ਗਿਆ ਸੀ ਸ਼- ਖੜੀ ਕਰਕੇ।
ਜੀ। ਇਹ ਕਿੱਥੇ ਕੰਮ ਕਰ ਰਹੇ ਸੀ ਸਰ?
ਤੇ ਉਹ ਇਹ ਕੰਮ ਆ ਇੱਥੇ ਸੂਏ ਦੇ ਕਰ ਰਹੀ ਸੀ ਅ, ਨਵੇਂ ਸਰਕਾਰੀ ਕੰਮ ਚੱਲ ਰਿਹਾ, ਉਹਨਾਂ ਦੇ ਕੰਮ ਕਰ ਰਹੀ ਸੀ।
ਸਰਕਾਰੀ ਜਿਹੜਾ ਕੰਮ ਜਾਂ? ਅੱਛਾ ਜੀ, ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ?
ਡਰਾਈਵਰ ਦਾ ਜੀ ਨਾਂ ਦਾ ਨਹੀਂ ਪਤਾ ਲੱਗਾ, ਪਰ ਮਾਲਕ ਕਹਿੰਦੇ ਵੀ ਅਸੀਂ ਆ ਰਹੇ ਹਾਂ ਅ, ਇੱਕ ਦੇਸ਼ ਜੀ ਦੇ।
ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਜੀ ਕਰਾਂਗੇ ਜੀ, ਇਹ ਕਰਨਾ ਇਹ ਤੇ ਮੈਂ ਇਹੀ ਕਰ ਰਿਹਾ।
ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ?
ਹੋਰ ਰਜਿੰਦਰਾ ਹਸਪਤਾਲ ਪਈ ਜੀ।
ਅੱਛਾ, ਪੋਸਟਮਾਰਟਮ ਅੱਜ ਹੋਊਗਾ?
ਅੱਜ ਹਾਂ ਕਰਾਂਗੇ ਜੀ।